ਨੂੰ।
ਡਰਾਈਵਰੀ ਤੇ ਹੋਰ ਦਰ ਪਤੂ ਨੂੰ ਢੱਲ ਦਿਮਾਗ ਕਾ ਵੀ ਤੂੰ ਕਿਥੇ ਟਰਾਲੇ ਥੱਲੇ ਦੇ ਕੇ ਮਾਰ ਦੇਗਾ ਪ੍ਰਧਾਨ ਨੂੰ। ਇੱਥੇ ਪੇਚੀ ਤੋਂ ਆ ਰਹੇ ਆ ਜੀ ਮਿਰਜ਼ਾਪੁਰ, ਅੱਜ ਪੇਚੀ ਸੀ ਮੇਰੀ, ਹੁਣ ਬਟਾਲੇ ਆ ਪੇਚੀ, ਇਹ ਤੋਂ ਬਾਅਦ ਇੱਧਰ ਆਪਣਾ ਅੰਬਾਲੇ।
ਅੱਜ ਦਾ ਦਿਨ ਪੇਸ਼ੀਆਂ ਵਾਸਤੇ ਹੀ ਕੱਢਿਆ ਹੋਇਆ।
ਸਪੈਸ਼ਲ ਦਿਨ ਅੱਜ ਬਾਈ ਪੇਚੀਆਂ ਨੇ ਮੇਰੀਆਂ।
ਹੂੰ ਬਈ ਬਾਲ ਨਾ ਦੇਖ, ਗੱਡੀ ਦੇਖ ਮੂਰੇ।
ਹੂੰ ਹੂੰ
ਇੱਕ
ਇਹਨੂੰ ਡਰਾਈਵਰ ਨੂੰ ਗੱਡੀ
ਇਹ ਤਾਂ ਹੈ ਦਿੰਦਾ ਇੱਕ ਦਿਮਾਗ
ਇਹਦੇ ਲੈਂਚ ਪਵਾਉਣਾ ਪਊ ਇਹਦੇ।
ਗਾਣਾ ਗਾਣਾ ਚਲਾਓ ਮੜਾ, ਮੈਨੂੰ ਗਾਣੇ ਤੋਂ ਬਿਨਾ ਉਹ ਨਹੀਂ ਹੁੰਦਾ।
ਲੈਂਚ ਪਵਾਉਣਾ ਲੈਂਚ ਇਹਦੀ ਨਿਗਾਹ ਨਾ ਤੈਨੂੰ ਹੰਪ ਦੀਂਦੇ ਨੇ।
ਲੰਚ ਨਿਗਾਹ ਕਰਾਉਣੀ ਹੈ ਜੀ, ਨਿਗਾਹ ਕਰਾ ਦੇ। ਆਈ ਨਾ ਮਤ ਦੀ ਓਏ, ਆਈ ਨਾ ਮਤ
ਇਹਦੀ ਫਿਰ ਨਿਗਾਹ ਵਾਲੇ ਪੇਸ਼ੀ ਤੇ ਵਾਲੀ ਕਰਾ ਦਾਂਗੇ, ਪੇਸ਼ੀ ਤੇ ਜਾਵਾਂਗੇ ਜਾ ਕੇ।
ਹਾਂ।
ਦੀ ਸਕੂਟਰੀ ਵਾਲੀ।
ਅੰਬਾਲੇ ਅੰਬਾਲੇ ਕਰਾਵਾਂਗੇ ਨਿਗਾਹ ਦੀ ਪੇਸ਼ੀ ਤੇ ਜਾਵਾਂਗੇ ਪ੍ਰਧਾਨ।
ਹੂੰ
ਹਾਂ, ਉੱਥੇ ਉੱਥੇ ਨਾਲੇ ਪੇਚੀ ਤੇ ਤੁਸੀਂ ਇਤਨੇ ਦਾ ਆਪਰੇਸ਼ਨ ਕਰਾ ਲਿਆ ਅੱਖ ਦਾ, ਮੈਂ ਇਤਨੇ ਪੇਚੀ
ਅੰਬਾਲੇ ਡਾਕਟਰ ਵਧੀਆ ਨੇ। ਹਾਂ, ਐਂ ਕਰ।
ਆਹੋ।
ਜਾਂ ਜੱਜ ਨੂੰ ਕਹਿਣਾ ਕਿ ਪਹਿਲਾਂ ਨਿਗਾਹ ਕਰਾਉਣੀ ਆ, ਕਰਾ
ਐਨਾ ਛੇਤੀ ਹੋ ਜੂ ਆਪਰੇਸ਼ਨ?
ਇਹਦਾ ਨਾਲ ਦੀ ਨਾਲ ਲਿੰਚ ਪਾ ਕੇ ਯਾਰ ਤੇਰੇ।
ਉਹ ਤਾਂ ਸੌ ਤਾਂ ਆਨਲਾਈਨ ਲਿੰਚ ਪਊ, ਕੰਪਿਊਟਰ ਵਾਲਾ ਲਿੰਚ ਪਵਾਵਾਂ
ਇੱਕ ਇਹਦਾ ਢਿੱਡ ਖਰਾਬ, ਅਲਟਰਾਸਾਊਂਡ ਕਰਾਉਣੀ ਆ।
ਹੋਰ
ਜਿਹੜਾ ਤੂੰ
ਹੂੰ
ਢਿੱਡ 'ਚ ਕੀ ਬੱਚਾ ਹੋਣ ਵਾਲੇ ਦੇ।
ਉਹ ਬੜਾ ਲੀਵਰ ਦਾ ਜੰਮ ਲਾਉਂਦਾ ਤੇ ਲੀਵਰ ਟੁੱਟ ਗਿਆ ਦਾ ਬੰਨੀ।
ਹੈਂ?
ਐ ਨਾ ਬੰਤ ਨੇ ਕਰਿਆ ਫੇਲ ਲੀਵਰ।
ਵੈਲੀਆਂ ਨੇ ਵੈਲ ਛੱਡ ਤੇ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ, ਵੈਲੀਆਂ ਨੇ ਵੈਲ ਛੱਡ
ਬੰਤ ਬੰਤ ਨਾਲ ਕਿਸੇ ਟਾਈਮ ਜਿੰਮ ਵੀ ਲਾਈ ਆ ਨਾ ਬੰਤ।
ਬਾਬੇ ਨੂੰ ਮੇਰਾ ਲੀਵਰ ਟੌਨਿਕ ਆ ਇਹਦੇ ਵਾਸਤੇ,
ਆਏ ਬੰਤ,
ਇੰਡੀਆ ਕਾ ਨੰਬਰ ਇੱਕ ਦਵਾਈ ਤੋਂ ਬਦਲ ਦੇ ਆਪਣੀ ਜ਼ਿੰਦਗੀ।
ਕਿਸੇ ਟਾਈਮ ਜਿੰਮ ਵੀ ਲਾਈ ਆ।
ਇਹ ਇਹਦੇ ਵਾਸਤੇ ਲੈਂਦੀ ਹੈ ਲੀਵਰ ਟੌਨਿਕ।
ਹਾਂ, ਅੱਜ ਬਈ ਲਿਆਂਦੀ ਹੈ ਜੇ ਬਾਤ ਤੇ ਤੇ ਪਹਿਲਾਂ ਇਹਨੂੰ ਦੋ ਚਮਚੇ ਪਿਉਣੇ ਪੈਂਦੇ ਨੇ, ਫਿਰ ਪੇਚੀ ਤੇ ਜਾਂਦੇ ਆ, ਐ ਨਹੀਂ ਪਤਾ ਕਬਜੀ ਹੋ ਜੇ ਗਾੜੇ।
ਹੂੰ
ਹੂੰ।
ਇਹ ਡਰੈਗਲ ਰੱਖ ਲਿਆ।
ਨੀ ਤੇਰਾ ਦੂਰ ਰਹਿਣ ਦਾ ਦਾਵਾ ਤਾਂ ਬੰਤ ਨੂੰ ਬਿਨਾਈ ਤੋਂ ਮਾਰੂਗਾ।
ਇਸ ਗੱਡੀ ਆਉਂਦੀ ਆ।
ਹਾਏ ਬੰਤ ਤੇਰਾ ਜੇ ਮਰ ਗਿਆ ਨੀ ਤੈਨੂੰ ਕੀ ਪਟਿਆਲਾ ਤਾਰੂਗਾ।
ਆਏ ਹਾਏ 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 ਹਾਏ।
ਹਾਏ ਤਾਨੇ ਦੰਦੇ,
ਹੂੰ।
ਹੂੰ
ਹਾਏ ਤਾਨੇ ਦੰਦੇ ਬੰਤ ਨੂੰ ਸਭ ਮਾਲੀ ਹੋਰੀ ਨੀ।
ਆਏ ਹਾਏ,
ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜਨ ਪਟਿਆਲੇ ਨੀ ਤੂੰ।
ਪੜਨ ਪਟਿਆਲੇ ਨੀ,
ਬਰਨਾਲੇ ਕਹਦੇ ਬਰਨਾਲੇ।
ਹੈ ਹੈ ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜਨ ਬਰਨਾਲੇ ਨੀ ਸੋਹਣੀਏ।
ਪੜਨ ਬਰਨਾਲੇ ਤੂੰ। ਆ ਦੇ
ਹੋਰ ਸ਼ਹਿਰ ਕੋਈ ਕਹੋ ਨਾ ਕਹਾ ਲਓ ਬਰਨਾਲੇ।
ਆਲੋ ਸ਼ਹਿਰ ਹੋ ਕਾ
ਤੇਰੀ ਕੋਈ ਸਹੇਲੀ ਬ੍ਰੇਕ ਲੱਗੀ ਹੋ ਕਿਸੇ ਹੋਰ ਪਾਸੇ, ਦੱਸ ਦੇ ਤੂੰ ਵੀ ਅੱਜ ਹੈ ਸਾਈਡ ਹੈ
ਹਾਈਡ ਆ ਉਹਦਾ, ਉਹ ਹਾਈਡ ਰੱਖਣੀ ਆ।
ਨਾਪੇ ਭਾਈ ਤਰੀਕਾ ਨਹੀਂ ਤੇਰੇ ਬੰਤ ਜਾਤੀਆਂ।
ਸਾਈਡ ਹੈ।
ਲਓ ਜੀ, ਇਹ ਆਪਾਂ ਅੱਗੇ ਐਲਬਮ ਲੈ ਕੇ ਆ ਰਹੇ ਹਾਂ ਤੇ ਬਾਕੀ ਬਲੌਗ 'ਚ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦਾ ਮਨੋਰੰਜਨ ਲੱਗਿਆ। ਬਾਕੀ ਤਾਂ ਸਾਡੀ ਤਾਂ ਚਲੋ ਅਸੀਂ ਤਾਂ ਖੁਸ਼ਹਾਲ ਬੰਦੇ ਆ ਜੀ,
ਹੂੰ
ਵਾਹ
ਖੁਸ਼ ਰਹਿਣੇ ਆ, ਦੁੱਖ ਤਾਂ ਸਭ ਤੇ ਹੀ ਪੈਂਦੇ ਨੇ, ਮੁਸੀਬਤਾਂ ਦਾ ਚਲੋ।
ਉਹ ਜਿਹੜਾ
ਆ ਉਹੀ ਤਾਂ ਗੱਲ ਆ।
ਹਾਂ ਵੀ ਚੱਲ ਰਿਹਾ ਕਰੋ, ਖੁਸ਼ ਰਿਹਾ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ, ਐਨ ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ।
ਹੂੰ
ਬਾਬਾ ਮਿਹਰ ਕਰੇ ਸਭ ਤੇ, ਹੱਥ ਭਰਾ ਮਿਹਰ ਭਰਿਆ ਹੱਥ ਰੱਖੇ ਸਭ ਤੇ। ਚਲੋ ਨਿਕਲ ਗਿਆ
ਹੱਥ ਭਰਾ ਮਿਹਰ ਕਰੇ,
ਹੱਥ ਪਰੇ ਮੇਰੇ ਨੇ।
ਹਾਂ।
ਹੱਥ ਭਰਾ ਮਿਹਰ ਕਰੇ।
ਤੇ ਬਾਕੀ ਭਾਈ ਜਿਵੇਂ ਤੁਹਾਨੂੰ ਲੱਗਦਾ ਹੁੰਦਾ ਬਲੌਗ ਦੇਖ ਕੇ ਨਾ, ਮਾੜਾ ਜਿਹਾ ਕਮੈਂਟਾਂ 'ਚ ਦੱਸ ਦਿਆ ਹੈ।
ਹਾਂ ਵੀ ਕਿਵੇਂ।
ਤੇ ਇਹ ਮੇਰਾ ਚੈਨਲ ਆ ਬੰਤ elltyjatt,
ਹੂੰ ਹੂੰ।
ਹਾਂ
ਠੀਕ ਹੈ ਜੀ। ਤੇ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਤੇ ਵੀਡੀਓ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਆਪਣੀਆਂ।
ਹੂੰ
ਇਹ ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ ਬਲੌਗ ਕਿਉਂ ਬਣਾਉਣੇ ਆ। ਬਲੌਗ ਆਪਾਂ ਬਣਾਉਣੇ ਜਦੋਂ ਆਪਾਂ ਕਿਤੇ ਸ਼ੂਟ ਤੇ ਜਾਂਦੇ ਆ, ਕਿਤੇ ਊਂ ਜਾਂਦੇ ਆ, ਆਪਾਂ ਉੱਥੇ ਮਸਤੀ ਕਰਦੇ ਆ, ਉਹ ਤੋਂ ਫਿਰ ਅਸੀਂ ਬਲੌਗ ਬਣਾ ਲੈਂਦੇ ਆ।
ਹੂੰ ਹਾਂ,
ਹੂੰ ਹੁਣ ਤਾਂ ਮੈਂ ਤਾਂ ਖੁਸ਼ ਹੀ ਰਹਿਣਾ ਸਾਰਾ ਦਿਨ, ਚੌਵੀ ਘੰਟੇ ਕਰੈਕਟਰ 'ਚ ਹੀ ਰਹਿਣੇ ਅਸੀਂ ਤਾਂ ਜਦੋਂ ਵਿਹਲੇ ਹੁੰਦੇ ਆ ਵੀ।
ਵਿਹਲੇ ਹੁੰਨੇ ਆ। ਆ ਕੈਮਰੇ ਦਾ ਸੁਭਾਅ ਪੈ ਰਿਹਾ, ਬਸ ਐ ਫੜ ਲੈਣੇ ਸੀ।
ਹਾਂ, ਆਊਟ ਕੈਮਰੇ ਤੋਂ ਵੀ ਮੈਂ ਕਿਵੇਂ ਰਹਿਣਾ, ਉਹ ਚੀਜ਼ਾਂ ਤੁਹਾਨੂੰ ਦਿਖਾਉਣੇ ਹੁੰਦੇ ਆ।
ਹੂੰ
ਵੱਧ ਤੋਂ ਵੱਧ ਦੇਖਿਆ ਕਰੋ, ਹਾਂ, ਪਿਆਰ ਦਿੰਦੇ ਰਹੋ।
ਐਂ ਪਿਆਰ ਦਿੰਦੇ ਰਹੋ। ਇਹ
ਬਾਕੀ ਬਲੌਗ ਤਾਂ ਦੇਖੋ ਆਈ ਜਾਣੇ ਨੇ, ਬਲੌਗ ਤਾਂ ਇਹ ਨਹੀਂ ਪਤਾ ਦਿਨ ਚ ਦੋ ਆ ਜਾ ਕਰਨ ਹੈ, ਨੇਰੀਆਂ ਲਿਆ ਦਿੰਦੇ ਅਸੀਂ।
ਇਹਦੇ ਪਤੀ ਨੇਰੀਆਂ ਲਿਆ ਦਾਂਗੇ ਮੂਸੇ ਵਾਲੇ ਵਾਂਗੂ।
ਹਾਂ, ਬਾਕੀ ਦੇਖੀ ਚਲੋ, ਤੁਹਾਨੂੰ ਹਿਮਾਚਲ ਵੀ ਦਿਖਾਵਾਂਗੇ ਮੈਂ, ਜਿੱਥੇ ਮੇਰੇ ਫਲੈਟ ਨੇ ਹਿਮਾਚਲ 'ਚ।
ਹਾਂ, ਉਹ ਕੱਢਦਾ ਸੀ ਠੂ ਗਾਣਾ ਠਾ ਗਾਣਾ, ਅਸੀਂ ਕੱਢਾਂਗੇ ਠੂ ਬਲੌਗ ਠਾ
ਹਾਂ ਹਾਂ,
ਹਾਂ, ਬਲੌਗ।
ਬਲੌਗ।
ਸਾਰੀ ਸੋਹਣੀ ਫੇਰ ਵੱਡੀ ਫਿਲਮ ਹੈ। ਤੇ ਇਹ ਮੈਂ ਤੁਹਾਨੂੰ ਹਿਮਾਚਲ ਨੂੰ ਦਿਖਾਊਂ ਜਿੱਥੇ ਮੇਰੇ ਫਲੈਟ ਨੇ, ਮੈਨੂੰ ਦਿੱਤੇ ਹੋਏ ਨੇ ਸਰਕਾਰ ਨੇ।
ਹੂੰ
ਹੁਣ ਤਾਂ ਮੇਰੀ ਲਦੇਨ ਨਾਲ ਜਾਰੀ ਤੀ, ਚੱਲ ਜਿੱਥੇ ਜਿੱਥੇ ਉਹਦੇ ਟਿਕਾਣੇ ਤੀ ਤੁਹਾਨੂੰ ਸਾਰੇ ਟਿਕਾਣੇ ਦਿਖਾਊਂ।
ਹੂੰ
ਅੱਧ ਵਿਚਾਲਾ ਛੱਡ ਗਿਆ
ਹਾਂ, ਹੌਲੀ ਚਲਾ ਲੈ ਤੂੰ, ਕਹਿੰਦੇ ਤਾਂ ਉਹਦੇ ਹੱਥ ਕਿਉਂ ਮਾਰੀ ਜਾਂਦਾ ਮੈਂ ਗੱਚਾ ਕੋ ਮੈਂ ਹੌਲੀ ਚਲਾਓ ਗੱਡੀ ਵਗ ਜਾਣ।
ਉਹਨੂੰ ਡੱਕਣੀ ਆ ਬਾਗ ਜਾਣੇ।
ਇਹਦਾ ਨਾਲੇ ਦਿਮਾਗ ਇੱਕ ਪਾਸੇ ਹੀ ਕੰਮ ਕਰਦਾ।
ਹੋਰ
ਨਾ, ਸਾਰੇ ਪਾਸੇ ਕਰਦਾ ਉਹਦਾ ਗੱਲ ਹੋਣ ਲੱਗ
ਇਹਦਾ ਫਿਰ ਦਿਮਾਗ ਦਾ ਕੰਮ ਕਰਾ ਦਿੰਦੇ ਪਹਿਲਾਂ ਕਿ ਲੈਂਚ ਦਾ ਕੰਮ ਕਰਾਉਂਗੇ?
ਕਰਾਉਣਾ ਇਹਦਾ ਸਾਰੀ ਜਰ ਇਹਦਾ ਸਾਰਾ ਕੁਝ ਹੀ ਨਵਾਂ ਪਊ ਇਹਦੇ।
ਤੇਰਾ ਲੈਂਚ ਪਾਉਣਾ ਪਊ ਇਹਦੇ।
ਟੀਰੀਆਂ ਨੇ ਅੰਡੇ ਧਰ ਲਏ, ਬੰਜਰ ਪਈ ਐ ਜ਼ਮੀਨ ਤੇਰੀ ਸਾਰੀ, ਤੇ ਉਹ ਇਹਨਾਂ ਦਾ ਸੌਂਗ ਸੀਗਾ।
ਅੱਜ ਆਸਟ੍ਰੇਲੀਆ ਦਾ ਸਪੈਸ਼ਲ ਉਹ ਆਈ ਆ ਵੀ ਕਹਿੰਦੇ ਮੈਂ ਤਾਂ ਦੇਖੀ ਹੁਣ ਤੁਹਾਡਾ ਚੈਨਲ, ਕਹਿੰਦੇ ਵਧੀਆ ਬਹੁਤ ਹੈ।
ਅੱਛਾ ਜੀ।
ਹੋਰ ਲੈ ਨੇਰੇ ਜੀ ਫਿਰਦੇ ਦੀ।
ਇੱਕ ਇੱਕ ਗਾਣਾ ਗਾਇਆ ਸੀ ਇਹਨਾਂ ਨੇ, ਇਹਨਾਂ ਦੇ ਲਾਣੇ 'ਚ ਬੰਦੇ ਨੇ, ਕਿਵੇਂ ਤੇ
ਹਾਂ, ਟੀਰੀਆਂ ਨੇ ਆਂਡੇ ਧਰ ਲਏ, ਬੰਜਰ ਪਈ ਐ ਜ਼ਮੀਨ ਤੇਰੀ ਸਾਰੀ ਵੇ।
ਕਟੀਰੀਆਂ ਦਾ ਅੰਡਾ ਨਹੀਂ ਉਹ।
ਉਹ ਇਹ ਵੀ ਸੀਗਾ ਇੱਕ ਆਹ ਸੀ, ਸਾਉਣ ਮਹੀਨੇ ਕਣਕਾਂ ਮਾਰਨ ਸੁਨਹਿਰੀ।
ਹਾਂ,
ਤੇ ਐਕਚੁਅਲੀ ਉਹਦੇ ਚ ਸਾਉਣ ਮਹੀਨੇ ਕਣਕਾਂ ਜਦੋਂ ਵਿੱਚ ਪਾਤੀਆਂ ਤੇ ਉਹ ਪ੍ਰੋਡਿਊਸਰ ਕਹਿੰਦਾ ਵੀ ਯਾਰ ਵੀ ਗਲਤ ਗੱਲ ਹੈ, ਵੀ ਮੈਂ ਆਮ ਸੌਰੀ, ਇਹ ਅਮਰੀਕਾ ਤੋਂ ਅਸੀਂ ਕਰਵਾਉਣਾ ਸੀ ਗਾਣਾ ਮਿਊਜ਼ਿਕ ਤੋਂ,
ਉਹ ਮਸਲਾ ਯਾਰ ਚਲਾ ਪਾ। ਹੂੰ ਹੂੰ
ਇਹਦਾ ਡਾਇਲੌਗ ਵੀ ਆ ਬੰਤ ਦਾ, ਸਾਉਣ ਦੇ ਮਹੀਨੇ
ਉਹ 'ਚ ਮੇਰਾ ਡਾਇਲੌਗ ਸੀਗਾ
ਹੂੰ
ਬੰਦਾ ਮਾਰਨਾ ਕਿਹੜਾ ਸੌਖਾ ਪਿਆ।
ਮਾਰਨਾ ਸੌਖਾ, ਤਾਂ ਉਹ ਮੈਂ ਉਦੋਂ ਲਿਖਿਆ ਸੀ ਖਾਲ ਤੇ ਬਹਿ ਕੇ।
ਹੂੰ ਹੂੰ
ਲਵੇ ਡੱਡੂ ਬੋਲਦੇ ਸੀ ਮੇਰੇ, ਕਿਉਂਕਿ ਸਾਉਣ 'ਚ ਡੱਡੂ ਬੋਲਦੇ ਨੇ ਜਦੋਂ ਮੀਂਹ ਪੈਂਦੇ ਨੇ ਜ਼ਿਆਦੇ, ਤਾਂ ਉਹਦੇ ਕਰਕੇ ਵੀ ਫਿਰ ਮੈਂ ਡਾਇਲੌਗ ਬੋਲਿਆ ਸੀ ਵੀ ਸਾਉਣ ਮਹੀਨੇ ਬੰਦੇ ਮਾਰੇ ਹੋਏ ਨੇ ਮੇਰੇ, ਹਾਂ ਕਣਕਾਂ ਮਾਰਨ ਸੁਨਹਿਰੀ।
ਹਾਂ, ਕਣਕਾਂ ਮਾਰਨ ਸੁਨਹਿਰੀ। ਹੂੰ
ਸਾਉਣ 'ਚ ਤਾਂ ਊਈਂ ਨਹੀਂ ਬੰਦਾ ਮਰਦਾ ਕਿਸੇ ਤੋਂ।
ਜੇ ਉਹ ਗਾਣਾ ਮਤਲਬ ਨਾ ਥੋੜਾ ਜਿਹਾ ਗਲਤ ਲਿਖਿਆ ਜਾਂਦਾ, ਅੱਜ ਨੂੰ ਇਹ ਬੰਦਾ ਸਟਾਰਾਂ 'ਚ ਹੋਣਾ ਸੀ, ਇਹਨਾਂ ਦਾ ਲਾਣਾ।
ਵਾਹ, ਅੱਜ ਵਾਹ ਜਮਾ ਜਮਾ ਮੂਛ ਵਾਲਾ ਕਲੈਪ ਕਰਿਆ ਕਰਦਾ।
ਹਾਂ
ਤੇਰੇ ਹੰਡ ਧਰ ਲੈ।
ਹਾਂ,
ਹਾਂ,
ਇਹ ਗਾਣਾ ਕਿੱਥੋਂ ਕਿਹਨੇ ਗਾਇਆ ਸੀ ਇਹ?
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ,
ਬੰਤ ਦੀਆਂ ਗੱਲਾਂ ਹੋਵਣ।
ਹੋਵਣ ਤੂੰ ਹੋਵੇਂ ਮੈਂ। ਮੇਰਾ ਜ਼ਿੰਦਗੀ ਦਾ ਇੱਕ ਅਸਲ ਮੈਂ ਤੁਹਾਨੂੰ ਅੱਜ ਆਪਣੀ ਜ਼ਿੰਦਗੀ ਦਾ ਸੱਚ ਦੱਸਦਾ, ਜਿਹੜਾ ਸੀਨ ਮੈਂ ਕਰਨਾ, ਮੈਂ ਨਾ ਇੱਕ ਸੀਨ ਕਰਨਾ ਹੈ, ਪਰ ਉਹ ਹੋ ਨਹੀਂ ਰਿਹਾ।
ਹੂੰ ਹੂੰ
ਕਿਸਮਤ ਬਸ ਮੇਰੇ ਮੂਹਰੇ ਐ ਭੱਜੀ ਜਾਂਦੀ ਹੋਈ ਚੁੰਨੀ ਜੀ ਲਈ
ਸਾਥ ਨਹੀਂ ਤੇਰੀ।
ਹੂੰ।
ਸਰੋਂ ਜੀ ਚ ਮੈਂ ਮਗਰ ਹੈ।
ਕਿਸਮਤ ਕਿਸਮਤ ਚੁੰਨੀ ਲਈ ਭੱਜੀ ਜਾਂਦੀ ਆ।
ਹਾਂ, ਮੈਂ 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 ਭੱਜਿਆ ਹੁੰਦਾ ਹਾਂ ਮਗਰ, ਮੈਂ ਤਰਸ ਕੇ ਡਿੱਗ ਜਾਂਦਾ, ਮੈਂ ਤੁਹਾਨੂੰ ਚੱਕ ਕੇ ਲਿਆਉਣੀ।
ਹਾਂ। ਹੂੰ
ਉਹ ਕੋਈ ਸੀਨ ਕਰਨਾ ਐਕਚੁਅਲੀ ਮੈਂ,
ਕਰਾ ਦਾਂ ਨੇ ਅੱਜ।
ਅੱਜ ਕਰਾ ਦਨੇ, ਅੱਜ ਐਕਟਰ ਨੇ ਪਹੁੰਚੇ ਹੋਏ ਨਾਲੇ
ਹੂੰ ਹਾਂ,
ਪਰ ਅੱਜ ਸਰੋਂ ਨਹੀਂ ਨਾ ਹੈਗੀ,
ਪਹੁੰਚੇ ਹੋਏ ਨੇ।
ਚਲੋ
ਮੱਕੀ ਮੱਕੀ
ਮੱਕੀ ਤੋਂ ਭਾਵੇਂ ਛਾਪੜਾ ਜਾਊ ਲੜ।
ਬਾਕੀ ਦੀ ਗੱਲ
ਉਹ ਉਦਾਂ ਦੇਖ ਲਓ, ਹੁਣ ਮੈਂ ਜਦੋਂ ਮੈਂ ਉਹ ਦਿਖਾਇਆ ਸੀ ਤੁਹਾਨੂੰ ਆਪਣਾ ਐਮਾਜ਼ੋਨ ਦੇ ਜੰਗਲ 'ਚ ਭੱਜਿਆ ਸੀ ਜਦੋਂ ਮੈਂ,
ਨਿਕਲ ਜਾ ਕੇ
ਹਾਂ
ਹੂੰ
ਉਦੋਂ ਮੈਨੂੰ ਐਨਾਕੋਂਡਾ ਟੱਕਰ ਗਿਆ ਉੱਥੇ, ਐਨਾਕੋਂਡਾ ਲਿਪਟ ਗਿਆ ਸੀ ਲੱਤ ਨਾਲ ਮੇਰੇ,
ਹਾਂ,
ਤਾਂ ਹੀ ਡਿੱਗ ਪਿਆ ਜੀ ਇਹ, ਤਾਂ ਹੀ ਡਿੱਗੇ ਸਿੱਧੇ।
ਤਾਂ ਹੀ ਡਿੱਗ ਪਿਆ ਸੀ। ਹੂੰ ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ ਆਪਣੇ ਬਲੌਗ ਨੂੰ, ਇਹੋ ਜਿਹੀ ਗੱਲ ਨਹੀਂ।
ਹੂੰ ਮਾੜਾ ਕਮੈਂਟਾਂ 'ਚ ਵੀ ਦੱਸ ਦਿਆ ਕਰੋ ਵੀ ਦਿਨ 'ਚ ਕਿੰਨੇ ਵਲੌਗ ਆਉਣ।
ਕਿੰਨੇ ਬਲੌਗ ਤੇ ਕਿਹੜਾ ਤੁਸੀਂ ਗਾਣਾ ਸੁਣਨਾ ਚਾਹੁੰਦੇ ਹੋ ਬਲੌਗ ਦੇ ਵਿੱਚ,
ਹੂੰ
ਉਹ ਦੱਸ ਦਿਆ ਕਰੋ।
ਉਹ ਦੱਸ ਦਿਆ ਕਰੋ। ਉਹ ਵੀ ਆਪਾਂ ਕੋਈ ਡਾਇਲੌਗ ਸੁਣਨਾ ਚਾਹੁੰਦੀ ਆ ਕੋਈ।
ਆਪਣਾ ਨਵਾਂ ਗਾਣਾ ਵੀ ਜਲਦੀ ਆ ਰਿਹਾ ਦੂਜਾ ਉਹ
ਬਾਕੀ ਬਲੌਗਾਂ
ਹਾਂ, ਤੇ
ਪਹਿਲਾਂ ਆਪਾਂ ਗਏ
ਬਲੂਗਾਂ ਦੀ ਗਰਦ ਠਾ ਕੇ ਰੱਖਾਂਗੇ।
ਜਿਹੜਾ ਮੈਂ ਆਪਾਂ ਗਾਣਾ ਗਾਇਆ ਸੀ ਆਪਾਂ ਮਹਿਮਾਨ ਜਿੰਦੜੀਏ ਘੜੀ ਦੋ ਘੜੀ ਦੇ, ਹਾਂ, ਤੇ ਉਹਦਾ ਮੈਂ ਅਗਲਾ ਪਹਿਰਾ ਗਾ ਰਿਹਾ।
ਹਾਂ, ਦੁਬਾਰੇ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ 'ਚ ਜ਼ਰੂਰ ਦੱਸਿਓ
ਉਹ ਗਾਣੇ ਨੂੰ ਬਹੁਤ ਪਿਆਰ ਦਿੱਤਾ ਸੀ, ਮਿਲੀਅਨ 'ਚ ਚੱਲ ਗਈ ਸੀ ਉਹ ਵੀਡੀਓ।
ਹੂੰ ਹੂੰ
ਤੇ ਹੁਣ ਉਹਦਾ ਮੈਂ ਅਗਲਾ ਪਹਿਰਾ ਗਾ ਰਿਹਾ, ਜ਼ਿੰਦਗੀ ਦੀ ਉਹ ਵੀ।
ਹੁਣੀ ਗਾਉਂਗੇ?
ਨਹੀਂ ਹੁਣ ਨਹੀਂ, ਅਗਲਾ।
ਨਾ, ਕਮੈਂਟ ਕਮੈਂਟਾਂ ਦੀ ਲਿਮਟ ਰੱਖੋ।
ਪਹਿਲਾਂ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਵੀ ਜੇ ਮੈਨੂੰ ਆਡੀਅੰਸ ਜ਼ਿਆਦਾ ਲੱਗੀ ਵੀ ਫੇਰ ਹੀ ਆ ਨਾ।
ਹੂੰ
ਜੇ ਹੁਣ ਉਹੀ ਦੋ ਜਣਿਆਂ ਨੇ ਕਿਹਾ ਆ ਕਹਾ ਵੀ ਗਾ ਭਾਈ, ਫੇਰ ਉਹ ਤਾਂ ਮੈਨੂੰ ਖਰਚਾ ਜ਼ਿਆਦਾ ਪੈ।
ਹਾਂ, ਜੇ ਉਹ ਗਾਣੇ ਬਾਰੇ ਸੌ ਬੰਦੇ ਨੇ ਕਮੈਂਟ ਕਰਤਾ
ਹੂੰ ਹੂੰ
ਹਾਂ,
ਤਾਂ ਗਾਣਾ ਰਿਲੀਜ਼ ਕਰਦਾ ਤੁਹਾਡੇ ਸਾਹਮਣੇ।
ਆ ਗਾਣਾ ਰਿਲੀਜ਼ ਕਰ ਦਾਂਗੇ। ਤੇ ਬਾਕੀ
ਬਾਕੀ ਇਹ ਬੰਦਾ ਬਈ ਗੈਂਗਸਟਰ ਹੈ
ਹਾਂ,
ਗੈਂਗਸਟਰ ਬੰਦੇ ਆ। ਸਾਰਾ ਪਿੰਡ ਬੈਲੀਆਂ ਦਾ, ਜਿੱਥੇ
ਇੱਕ ਤਾਂ।
ਸਿੱਧੇ ਜਾਣਾ।
ਤੂੰ ਮੰਗਦੀ ਮੁਟਿਆਰੇ, ਚੱਲਣ ਗਰੁੱਪ ਬਾਜੀਆਂ
ਕੱਲ ਤਾਂ ਮੋੜਾਂ ਆਈਆਂ ਨੇ ਫਿਰ ਹੁਣ।
ਹੂੰ
ਲੱਗੇ ਚਤਾਲੀ ਬੜੇ ਚਿਰਤੀ, ਮੋੜਾਂ ਤੇ ਹੁੱਟੜ ਗੂੰਜਦੇ, ਹੁਣ ਪੰਤ ਨੂੰ ਫਿਰੇ ਨੀ ਪੁਲਿਸ ਲੱਭਦੀ, ਲੋਕ ਪਿੰਡ ਦੇ ਵਿਚਾਲੇ ਕੱਢਤੀ, ਕਿੱਥੇ ਟਲਦੇ ਆ ਪੰਤ ਹੋਰੀ ਟਾਲੇ, ਸਾਰਾ ਪਿੰਡ ਬੈਲੀਆਂ ਦਾ।
ਆਏ ਹਾਏ, ਤੇ ਪਹਿਲੀ ਆਂਦਾ
ਤਾੜੀ ਮਾਰ।
ਤੂੰ ਨਾ ਕਿਤੇ
ਜਿੱਥੇ ਤੂੰ ਮੰਗਦੀ ਮੁਟਿਆਰੇ, ਬੱਲੇ ਸੋਹਣਿਓ।
ਇਹਦੇ ਜ਼ੋਰ ਪੈ ਗਿਆ ਦੀ ਤਾੜੀ ਮਾਰਨ ਦਾ ਓਏ।
ਹਾਂ, ਆਇਆ ਗੱਡੀ ਚਲਾ ਲੈ, ਪੁਲ ਤੇ ਜਾਂਦੇ ਆ ਕਿਤੇ ਲੁੱਟਣੀਆਂ ਜੱਟ ਖਾਵੇ।
ਹਾਂ, ਇਹ ਤਾਂ ਮੈਂ ਹੱਥ ਲਾਤਾ, ਮੈਂ ਤੂੰ ਰਹਿਣ ਦੇ।
ਹਾਂ, ਨਾ ਨਾ ਠੀਕ ਹੈ।
ਆ ਤਾੜੀ ਮਾਰ ਲੱਗਿਆ।
ਲਓ ਜੀ, ਸਮਾਪਤੀ, ਅਗਲੇ ਬਲੌਗ ਤੇ ਜਲਦੀ ਹੀ ਮਿਲ ਰਿਹਾ। ਬਾਏ, ਲਵ you ਸਾਰਿਆਂ ਨੂੰ ਮੇਰੇ ਵੱਲੋਂ,
ਮਿਲਦੇ।
ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰਿਓ,
ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ
ਹੂੰ
ਲਾਈਕ ਕਰੋ, ਕਮੈਂਟ
ਕਰੋ।
ਵੱਧ ਤੋਂ ਵੱਧ ਸਪੋਰਟ ਕਰੋ ਬਾਈ elltyjatt,
ਕਰਿਆ ਕਰੋ।
ਹਾਂ
ਹਾਂ।
ਕਮੈਂਟ ਕਰਕੇ ਕਮੈਂਟ ਕਰਕੇ ਦੱਸਿਆ ਕਰੋ
ਬੰਤ ਗਮੋਲ ਇਲਤੀ ਜੱਟ।
ਹਾਂ,
ਵੀ ਕਿਵੇਂ ਕੀ ਚਾਹੀਦਾ ਤੁਹਾਨੂੰ।
ਕੀ ਚਾਹੀਦਾ ਸੋਹਣਿਓ।
ਹੂੰ ਬਾਏ, ਟਾਟਾ।